ਅਸਲਾਮੁਅਲੈਕੁਮ ਉਮੀਦ ਕਰਨੀ ਆ ਦੋਸਤਿ ਸਾਰੇ ਖੈਰੀਅਤ ਨਾਲ ਹੋਵੋਗੇ ਅੱਜ ਅਸੀਂ ਸੰਤ ਸਿੰਘ ਮਸਕੀਨ ਜੀ ਕੋਲੋਂ ਰਾਵਣ ਦਾ ਇਤਿਹਾਸ ਜਾਣਾਂਗੇ ਕਿਉਂਕਿ ਜਿਹੜੇ ਹਿੰਦੂ ਵਿਦਵਾਨ ਹੈ ਜਾਂ ਹਿੰਦੂ ਸੰਤ ਉਹਨਾਂ ਨੇ 라ਵਣ ਦਾ ਇਤਿਹਾਸ ਜੋ ਬਿਆਨ ਕੀਤਾ ਹੈ ਸੰਤ ਸਿੰਘ ਮਸਕੀਨ ਜੀ ਉਹ ਇਤਿਹਾਸ ਬਿਆਨ ਨਹੀਂ ਕਰਨਦੇ ਬਲਕਿ ਜੋ ਗੁਰੂ ਅਰਜਨ ਦੇਵ ਜੀ ਤੇ ਗੁਰੂ ਗ੍ਰੰਥ ਸਾਹਿਬ ਵਿੱਚ 라ਵਣ ਦਾ ਇਤਿਹਾਸ ਹੈ ਉਹ ਸਾਨੂੰ ਦੱਸਣ ਦੇ ਹੈਗੀਆ ਸੋ ਚੱਲ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਗੋ ਸ਼ਾਇਦ ਇੱਕੋ ਇੱਕ ਗ੍ਰੰਥ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਜਿਨ੍ਹਾਂ ਨੇ ਕੁਝ ਇਨਸਾਫ 라ਵਣ ਨਾਲ ਕੀਤਾ ਵਰਨਾ ਕਿਸੇ ਨੇ ਵੀ ਨਹੀਂ ਕੀਤਾ ਭਾਰਤ ਦੇ ਸਾਰੇ 라ਵਣ ਨੂੰ ਦੁਸ਼ਟ ਕਹਿੰਦੇ ਨੇ ਸਾਰੇ ਉਸਨੂੰ ਜ਼ਾਲਮ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਨਸਾਫ ਕੀਤਾ ਇਸ ਮਹਾਪੁਰਸ਼ ਨੇ ਪੂਰਨ ਤੌਰ ਤੇ ਜ਼ਾਲਮ ਨਹੀਂ ਸੀ ਹਰ ਇਹਦੇ ਵਿੱਚ ਕੋਈ ਖੂਬੀ ਨਹੀਂ ਸੀ ਐਸਾ ਨਹੀਂ ਹੈ ਹਰ ਮਨੁੱਖ ਦੇ ਵਿੱਚ ਕੁਝ ਗੁਣ ਹੁੰਦੇ ਨੇ ਕੁਝ ਔਗਣ ਵੀ ਹੁੰਦੇ ਨੇ ਤੇ ਇਸ ਪੁਰਸ਼ ਦੇ ਵਿੱਚ ਕੁਝ ਗੁਣ ਵੀ ਸਨ ਔਰ ਗੁਣਾ ਦੇ ਉੱਤੇ ਬਿਲਕੁਲ ਪਰਦਾ ਪਾ ਦਿੱਤਾ ਗਿਆ ਪਾ ਦਿੱਤਾ ਜਾਂਦਾ ਹੈ ਭਾਕਾਰਨ ਹਾਰ ਗਿਆ ਸੀ ਵਿਚਾਰਾ ਹਾਰੇ ਹੋਏ ਦੇ ਨਾਲ ਕਲਮ ਦੇ ਧਨੀ ਨਹੀਂ ਚੱਲਦੇ হারে হোয়ে ਦੇ ਨਾਲ ਜ਼ਬਾਨ ਦੇ ਧਨੀ ਨਹੀਂ ਚੱਲਦੇ ਹਾਰੇ ਹੋਏ ਮਨੁੱਖ ਦੇ ਨਾਲ ਦਿਮਾਗੀ ਬੰਦੇ ਨਹੀਂ ਚੱਲਦੇ ਹੁੰਦੇ ਪੁਰਸ਼ ਜਿੱਤ ਗਿਆ ਤਾਂ ਭਗਵਾਨ ਹੋ ਗਿਆ ਹਾਰ ਗਿਆ ਤਾਂ ਸ਼ੈਤਾਨ ਇਹ ਤੇ ਜਿੱਤ ਹਾਰ ਦੇਤੇ ਖੜੀ ਹੈ ਦੁਨੀਆ ਜੇਤੂ ਦੇ ਪਿੱਛੇ ਚੱਲਦੀ ਹੈ ਇਹ ਨਹੀਂ ਦੇਖਦੀ ਕਿ ਇਹ ਜੋ ਜਿੱਤ ਰਿਹਾ ਹੈ ਕੌਣ ਹੈ ਇਸ ਨੂੰ ਨਹੀਂ ਦੇਖਦੀ ਜਿੱਤ ਗਿਆ ਇਸ ਵਾਸਤੇ ਭਗਵਾਨ ਹੈ राम ਜਿੱਤ ਗਏ ਸੰ ਰਾਮਣ ਹਾਰ ਗਏ ਸੰ ਅਗਰ ਦੇਖਿਆ ਜਾਏ ਇਨਸਾਫ ਦੀ ਕਸੂਤੀ ਨਾਲ ਦੇਖੋਗੇ ਐਨਾ ਕਸੂਰ 라ਵਣ ਦਾ ਨਹੀਂ ਰਾਮ ਦੇ ਪਰ ਆਦ ਆਈਏ ਉਸ ਜ਼ਮਾਨੇ ਚ ਸਵੈਂਬਰ ਦੀ ਪ੍ਰਥਾ ਆਮ ਸੀ ਵਰ ਚੁਣਨਾ ਸਵੈਮਵਰ ਕੋਈ ਲੜਕੀ ਲੜਕੇ ਦੇ ਗਲ ਦੇ ਚ ਮਾਲਾ ਪਾ ਦਿੰਦੀ ਸੀ ਇਹਨੂੰ ਕਹਿੰਦੇ ਨੇ ਸਨ ਸਵੈਮਵਰ ਹੋਡਵਰ ਚੁਣ ਲਿਆ ਇਹ ਸਮਾਜ ਨੇ ਖੁੱਲ੍ਹ ਦਿੱਤੀ ਹੋਈ ਸੀ ਪ੍ਰਤੀਸ਼ਠਿਤ ਜਿਹੜੀਆਂ ਇਸਤਰੀਆਂ ਇਤਿਹਾਸ ਦੇ ਵਿੱਚ ਬਣੀਆਂ ਹੋਈਆਂ ਹਨ ਸਵੈਂਬਰ ਹੋਇਆ ਵੈਸੇ ਸਾਰਿਆਂ ਦਾ ਸੀ ਇੱਕ ਪ੍ਰਥਾ ਸੀ ਜੋ ਬਾਅਦ ਦੇ ਵਿੱਚ ਖਤਮ ਕੀਤੀ ਗਈ ਇਸ ਵਾਸਤੇ ਖਤਮ ਕੀਤੀ ਗਈ ਕਿ ਅਕਸਰ ਲੜਕੀ ਜਜ਼ਬੇ ਦੇ ਤਹਿਤ ਭਾਵਨਾਵਾਂ ਦੇ ਤਹਿਤ ਚੋਣ ਕਰ ਲੈਂਦੀ ਸੀ ਰਿਸ਼ਤਾ ਨਿਭਾਣੇ ਸੀ ਅੱਗੇ ਨੌਬਤ ਤਲਾਕ ਤੱਕ ਪਹੁੰਚਦੀ ਸੀ ਬੱਚੇ ਰੁੱਲਦੇ ਸਨ ਸਮਾਜ ਅੱਗੇ ਆ ਗਿਆ ਸਵੈਂਬਰ ਦੀ ਪ੍ਰਥਾ ਖਤਮ ਕਰਨੀ ਪਈ ਸੀ ਧਾਰਮਿਕ ਮੁਖੀ ਅੱਗੇ ਆ ਗਏ ਉਹਨਾਂ ਨੇ ਸਵੈਂਬਰ ਦੀ ਪ੍ਰਥਾ ਨੂੰ ਖਤਮ ਕੀਤਾ ਤੋ ਇਸ ਰੂਪ ਨਖਾ ਵਰਮਾਲਾ ਲਕਸ਼ਮਣ ਦੇ ਗਲ ਦੇਚ ਪਾਣ ਲੱਗੀ ਹੈ ਲਕਸ਼ਮਣ ਕਹਿੰਦਾ ਨਹੀਂ ਮੈਂ ਤਾਂ ਜ਼ਿੰਦਗੀ ਕੋਰਾ ਰਹਿਣ ਦਾ ਪ੍ਰਣ ਕੀਤਾ ਹੈ ਔਰ ਮੈਂ ਆਪਣੇ ਭਰਾ ਦੇ ਨਾਲ ਰਹਿਣਾ ਹੈ ਤੋ ਮੇਰੇ ਭਰਾ ਨਾਲ ਗੱਲ ਕਰ ਲੈ ਦਾ ਮਤਲਬ ਹੈ ਦੂਜੀ ਤੀਜੀ ਸ਼ਾਦੀ ਦੀ ਪਰਫਾਸੀ ਉਸ ਜ਼ਮਾਨੇ ਚ ਕਿਉਂਕਿ ਰਾਮ ਦੇ ਨਾਲ ਤੇ ਸੀਤਾ ਸੀ ਫਿਰ ਵੀ ਲਕਸ਼ਮਣ ਕਹਿੰਦਾ ਮੇਰੇ ਭਰਾ ਨਾਲ ਗੱਲ ਕਰ ਲੈ ਤੇ ਇਤਿਹਾਸਿਕ ਪਹਿਲੂ ਨੇ ਇਹ ਇਤਿਹਾਸ ਰਾਮ ਦੇ ਪਿਤਾ ਦੀ ਚਾਰ ਪਤਨੀਆਂ ਸਨ ਦਸ਼ਰਤ ਦੀ ਪਿਪਰਤਾਸੀ ਤੋਂ ਮੇਰੇ ਪ੍ਰਾਨ ਅਲਗਲ ਕਰਦੇ ਦੋਵੇਂ ਸੁਨਕੇਸ਼ਣ ਦੋਹਾਂ ਦਾ ਰੰਗ ਰੂਪ ਮਹਾਨ ਸੀ ਦੋਹਾਂ ਦਾ ਤਨ ਪ੍ਰਭਾਵਿਤ ਕਰਦਾ ਸੀ ਦੋਵੇਂ ਸੁਸ਼ੀਲ ਸਨ ਦੋਵੇਂ ਗੁਣਵਾਨ ਸਨ ਔਰ ਦੋਵੇਂ ਰਿਸ਼ੀ ਵਿਸ਼ਿਸ਼ਟਾਉ ਧਰਮ ਦੀ ਸਿੱਖਿਆ ਪੜ੍ਹੇ ਹੋਏ ਸਨ ਰਾਮ ਕੋਲ ਚਲੀ ਗਈ ਰਾਮ ਨੇ ਭੇਜਿਆ ਨਹੀਂ ਮੇਰੇ ਨਾਲ ਮੇਰੀ ਪਤਨੀ ਹੈ ਤੋ ਮੇਰੇ ਭਰਾ ਨਾਲ ਗੱਲ ਕਰ ਲੈ ਗੁੱਸੇ ਚ ਆ ਕੇ ਲక్ష్ਮਣ ਨੇ ਨੱਕ ਕੱਢ ਦਿੱਤੀ ਹੁਣ ਕਿਸੇ ਇਸਤਰੀ ਦੀ ਨੱਕ ਕੱਟ ਦੇਣੀ ਕਿ ਤੇ ਸਾਰੀ ਜ਼ਿੰਦਗੀ ਲਈ ਉਸ ਨੂੰ ਮੁਥਾਜ ਕਰ ਦੇਣਾ ਹੈ ਕਰੂਪ ਕਰ ਦੇਣਾ ਹੈ ਇਹ ਪਹਿਲ ਲక్ష్ਮਣ ਤੋਂ ਹੋਈ ਹੈ ਰਾਵਣ ਤੋਂ ਨਹੀਂ ਹੋਈ ਕਿਸੇ ਆਮ ਸਾਧਾਰਨ ਮਨੁੱਖ ਦੇ ਪੈਣ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਵੇ ਸ਼ਾਇਦ ਉਹ ਵੀ ਬਦਲੇ ਦੀ ਭਾਵਨਾ ਚ ਆ ਜਾਏਗਾ ਪਰ ਉਹ ਤੇ ਰਾਜੇ ਦੀ ਪੈਣ ਸੀ 라ਵਣ ਦੀ ਲੰਕੇਸ਼ ਦੀ ਬੜਾ ਸ਼ਕਤੀਸ਼ਾਲੀ ਬੜਾ ਤਾਕਤਵਰ ਮਹਾਰਾਜ ਦੀ ਬਾਣੀ ਕਹਿੰਦੀ ਹੈ ਚੰਦ ਸੂਰਜ ਜਾ ਕੇ ਤਪਦਰਸ ਹੋਈ ਅੱਜ ਸੂਰਜ ਦੀਆਂ ਕਿਰਨਾਂ ਨਾਲ ਚੁੱਲ੍ਹੇ ਜਲਣ ਲੱਗੇ ਨੇ ਪਰ 라ਵਣ ਦੇ ਜ਼ਮਾਨੇ ਚ ਉਦੋਂ ਇਸ ਤਰ੍ਹਾਂ ਸੀ ਚੰਦ ਸੂਰਜ ਜਾ ਕੇ ਤਪਦਰਸ ਹੋਈ ਰਸੋਈ ਦੇ ਚੁੱਲ੍ਹੇ ਜਲਦੇ ਸਨ ਸੂਰਜ ਦੀਆਂ ਕਿਰਨਾਂ ਨਾਲ ਲਖਣਾ ਨਹੀਂ ਬਲਦਿਆ ਸੀ ਪਤਾ ਨਹੀਂ ਕਿਸ ਗੰਗ ਨਾਲ ਉਸਨੇ ਚੁੱਲ੍ਹੇ ਬਣਾਏ ਉਸ ਜ਼ਮਾਨੇ ਸੌਰ ਉर्जा ਸੂਰਜ ਦੀ ਰੋਸ਼ਨੀ ਸੂਰਜ ਦੀ ਅਗਨੀ ਤੋਂ ਕੰਮ ਲਿਆ ਇਸ ਰਾਵਣ ਇਹਦਾ ਮਤਲਬ ਹੈ ਲੰਕਾ ਇਤਨੀ ਉਨਤ ਸੀ ਰਾਵਣ ਇਤਨਾ ਅੱਗੇ ਵਧ ਗਿਆ ਸੀ ਔਰ ਉਸਨੇ ਮਹਿਲ ਦੇ ਤੇ ਸੋਨਾ ਚਾੜਿਆ ਹੋਇਆ ਸੀ ਕਨਨ ਸੋਨੇ ਦੀ ਲੰਕਾ ਸੀਵਜੀ ਦਾ ਉਪਾਸ਼ਕ ਸੀ ਪੱਕਾ ਚਾਰੇ ਵੇਦ ਉਸਨੂੰ ਜ਼ਬਾਨੀ ਕੰਡ ਸਨ। ਔਰ ਬਿਨਾ ਮੰਨ ਦੀ ਇਕਾਗਰਤਾ ਤੋਂ ਕੰਠ ਨਹੀਂ ਹੋ ਸਕਦੇ। ਕਈ ਲੋਕ ਮੇਰੇ ਕੋਲ ਪੁੱਛਦੇ ਨੇ ਗੈਨੇ ਜੀ ਕੋਈ ਖੁਰਾਕ ਐਸੀ ਹੋਵੇ ਜਿਹਦੇ ਨਾਲ ਬਾਣੀ ਕੰਠ ਹੋਵੇ ਮੈਂ ਕਿ ਕੋਈ ਖੁਰਾਕ ਨਹੀਂ ਹੈ। ਮੰਨ ਦੀ ਇਕਾਗਰਤਾ ਨਾਲ ਕੰਠ ਹੁੰਦੀ ਹੈ। ਕਿਸੇ ਖੁਰਾਕ ਨਾਲ ਨਹੀਂ ਹੁੰਦੀ। ਹੋ ਸਕਦਾ ਹੈ ਕੋਈ ਡਾਕਟਰ ਮੇਰੇ ਨਾਲ ਸਹਿਮਤ ਹੋਵੇ ਭਾਵੇਂ ਨਾ ਹੋਵੇ ਉਹ ਗਲਵਕਰੀ। ਯਾਦ ਆਸ਼ਕਤੀ ਦਾ ਤੱਲੁਕ ਮੰਨ ਦੀ ਇਕਾਗਰਤਾ ਨਾਲ ਹੈ। ਕਿਸੇ ਵੀ ਖੁਰਾਕ ਨਾਲ ਨਹੀਂ ਹੈ। ਇਹ ਵੀ ਮੈਂ ਅਹਿਸਾਸ ਕਰਦਾ। ਮਨ ਦੀ ਕਾਗਰਤਾ ਨਾਲ ਹੈ ساری ਜ਼ਿੰਦਗੀ ਜਾਪ ਸਾਪ ਪੜਦੇਣ ਬੁੱਢੇ ਹੋ ਗਏ ਨ ਜ਼ਬਾਨੀ ਕੰਠ ਕੋਈ ਨਹੀਂ ਉਹਨੂੰ ਚਾਰੇ ਵੇਦ ਜ਼ਬਾਨੀ ਕੰਨ ਸੰ ਜ਼ਬਾਨੀ ਪਾਠ ਕਰਦਾ ਸੀ ਧਰਮਣ ਇਹਦਾ ਮਤਲਬ ਹੈ ਬਿਨਾਂ ਮਨ ਦੀ ਕਾਗਰਤਾ ਤੋਂ ਇਹ ਨਹੀਂ ਹੋ ਸਕਦਾ ਉਹ ਜ਼ਮਾਨੇ ਦੀ ਕਾਗਰ ਸੀ ਸ਼ਿਵਜੀ ਦਾ ਉਪਾਸ਼ਕ ਸੀ ਪਰ ਮਾਮੂਲੀ ਉਪਾਸ਼ਕ ਨਹੀਂ ਸੀ ਇੱਕ ਦਿਨ ਉਸਨੇ ਕਹਿ ਦਿੱਤਾ اے ਭਗਵੰਤ ਇਸ ਸਿਰ ਦੇ ਤੇ ਆਸ਼ੀਰਵਾਦ ਦਾ ਹੱਥ ਰੱਖੋ ਨਹੀਂ ਤੇ ਸੀਸ ਦੀ ਮੈਨੂੰ ਲੋੜ ਨਹੀਂ ਹੈ ਸੀਸ ਕੱਟ ਕੇ ਅੱਗੋਂ ਰੱਖ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਸਿਰਾਂ ਦੀ ਮੰਗ ਕੀਤੀ ਹੈ ਔਰ ਜੈਸੇ ਮੰਗ ਕੀਤੀ ਅੱਦੇ ਤੋਂ ਉਂਝ ਭੱਜ ਗਏ ਸਨ ਤੇ ਇਹ ਗੁਰੂ ਨੂੰ ਕੀ ਹੋ ਗਿਆ ਅੱਧਿਆਂ ਵਿੱਚ ਅੱਧੇ ਮਾਤਾ ਜੀ ਕੋਲ ਚਲੇ ਗਏ ਬੇ ਲਾਲ ਜੀ ਨੂੰ ਕੀ ਹੋ ਗਿਆ ਸਿਰ ਮੰਗਣ ਲੱਗ ਪਏ ਬੰਦਿਆਂ ਨੇ ਔਰ ਜਿਹੜੇ ਉੱਥੇ ਬੈਠੇ ਸਨ ਸਹਨੇ ਹੋਏ ਸਨ ਇਹ ਤੇ ਖੁਸ਼ਕਿਸਮਤੀ ਪੰਜ ਤਿਆਰ ਹੋ ਗਏ ਵਾਰੀ ਵਾਰੀ ਪਰ ਸਤਿਗੁਰ ਨੇ ਮੰਗ ਕੀਤੀ ਹੈ ਤਾਂ ਸ਼ਿਵ ਜੀ ਨੇ ਮੰਗ ਨਹੀਂ ਕੀਤੀ ਰਾਮ ਸੀਸ ਦੇ ਜੋ ਹੈ ਰਾਵਣ ਸੀਸ ਵੇਟ ਕਰਦੇ ਆ ਦੋਵੇਂ ਐਨਾ ਪਿਆਰ ਸ਼ਿਵ ਜੀ ਨਾਲ ਇਤਨਾ ਕੁਰਬਾਨ ਜਾ ਰਿਹਾ ਉਹ ਸ਼ਿਵ ਜੀ ਤਾਂ ਇਤਨਾ ਸਦਕੇ ਜਾ ਰਿਹਾ ਹੈ ਔਰ ਇਤਨੀ ਉਸ ਦੀ ਭਗਤੀ ਸੀਸ ਕੱਟ ਕੇ ਅੱਗੋਂ ਰੱਖਦਾ ਹੈ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਦੇ ਇਤਿਆਗ ਨੂੰ ਇਸ ਬਲੀਦਾਨ ਨੂੰ ਆਪਣੀਆਂ ਦੋ ਪੰਕਤੀਆਂ ਵਿੱਚ ਬਿਆਨ ਕਰਦੇ ਹਨ ਚੋ ਬੋਲੇ ਮਹੱਲਾ ਪੰਜਵਾ ਸੰਮਨ ਜੋ ਇਸ ਪ੍ਰੇਮ ਕੀ ਦਮ ਕਿ ਹੋਤੀ ਸਾਟ 라वण ਹੋਤੇ ਸੋ ਰੰਗ ਨੇ ਜਿਨ ਸਿਰ ਦੀਨੇ ਕਾਟ ਐ ਧਨ ਸੰਪਦਾ ਦੇ ਮਾਲਕ ਜੀ ਪ੍ਰੇਮ ਦਾ ਸੌਦਾ ਆਸ਼ੀਰਵਾਦ ਦਾ ਸੌਦਾ ਮਾਇਆ ਦੀ ਤਮਣੀਆਂ ਨਾਲ ਆਉਂਦਾ ਤੋ 라ਵਣ ਕੋਈ ਬਿਖਾਰੀ ਨਹੀਂ ਸੀ ਰਾਜਾ ਸੀ ਅ타 ਸੋਨਾ ਰੱਖ ਕੇ ਆਸ਼ੀਰਵਾਦ ਲੈ ਸਕਦਾ ਸੀ ਪਰ ਉਸਨੇ ਸੀਸ ਬੇਟ ਕੀਤਾ ਸੰਮਨ ਜੋ ਇਸ ਪ੍ਰੇਮ ਕੀ ਚੋ ਬੋਲੇ ਮੱਲਾ ਪੰਜਵਾ ਇਹ ਬਾਣੀ ਹੈ ਉਸ ਬਾਣੀ ਦਾ ਨਾਮ ਹੈ ਚੋ ਬੋਲੇ सम्मन जोइस प्रेम के दम के होती साटे रावण होते सो रंग ने जिन सिर दीने गाठ रावण कोई भिखारी नहीं सी अपने अपना शीश कट के अगो रखे ओनु बतासी कि रब्बी पुरुषा दा आशीर्वाद माया दी दमणियां नाल नहीं मिलदा ते जे माया दी दमणियां नाल जो आशीर्वाद दे देंदा है ਉਹਦੇ ਆਸ਼ੀਰਵਾਦ ਦੀ ਵੀ ਉਤਨੀ ਕੀਮਤ ਹੈ ਜਿੰਨੀ ਉਸਮਾਯਾ ਦੀ ਐਸ ਤੋਂ ਜ਼ਿਆਦਾ ਕੁਝ ਵੀ ਨਹੀਂ ਇਹ ਵੀ ਮਰਜ਼ ਕਰਦੇ ਉਹ ਆਸ਼ੀਰਵਾਦ ਉਤਨਾ ਹੀ ਹੈ ਜਿੰਨੀ ਮਾਇਆ ਹੈ ਬਾਕੀ ਕੁਝ ਵੀ ਨਹੀਂ ਕੁਝ ਵੀ ਨਹੀਂ ਸੰਮਨ ਜੋ ਇਸ ਪ੍ਰੇਮ ਕੇ ਦਮ ਕੇ ਹੋਤੀ ਸਾਡ 라वण ਹੋਤੇ ਸੋਰੰਗ ਨੇ ਜਿਨ ਸਿਰ ਦੀਨੇ ਕਾਟ ਹੁਣ ਸ਼ਿਵ ਜੀ ਦਾ ਆਸ਼ੀਰਵਾਦ ਪ੍ਰਾਪਤ ਚਾਰ ਵੇਦ ਜ਼ਬਾਨੀ ਕੰਠ ਨੇ ਮਹਾਸ਼ਕਤੀਸ਼ਾਲੀ ਹੈ ਬੜਾ ਤਾਕਤਵਰ ਹੈ ਹਾਰਿਆ ਕਿਉਂ ਹਾਰ ਦਾ ਕੀ ਕਾਰਨ ਕਹਿੰਦੇ ਨੇ ਭਰਾ ਬਾਗੀ ਹੋ ਗਿਆ ਭਰਾ ਨੇ ਸਾਰੇ ਭੇਦ ਦੱਸ ਦਿੱਤੇ ਰਾਮ ਨੂੰ ਬਿਬਿਖਸ਼ਨ ਭਰਾ ਬਾਗੀ ਹੋ ਗਿਆ ਭਰਾ ਗੱਦਾਰ ਹੋ ਗਿਆ ਜਦ ਵੀ ਕੋਈ ਕੌਮ ਹਾਰਦੀ ਹੈ ਭਰਾਵਾਂ ਕਰਕੇ ਹਾਰਦੀ ਹੈ ਜਦ ਵੀ ਕੋਈ ਦੇਸ਼ ਹਾਰਦਾ ਹੈ ਯਕੀਨ ਜਾਣੋ ਆਪਣੇ ਹੱਥ ਕੇ ਹਾਰਦਾ ਹੈ ਅਕਸਰ ਸਾਰੀ ਦੁਨੀਆ ਦੇ ਇਤਿਹਾਸ ਪੜ ਕੇ ਦੇਖ ਲੈਣਾ ਕੋਈ ਨਾ ਕੋਈ ਆਪਣੇ ਵਿੱਚੋਂ ਰਸਤਾ ਦੱਸ ਦਿੰਦਾ ਇੰਜ ਹੋ ਜਾਂਦਾ ਹੈ। ਹਿੰਦੁਸਤਾਨ ਦੇ ਵਿੱਚ ਇੱਕ ਕਹਾਵਤ مشهور ਹੋ ਗਈ ਘਰ کا بی بی لنگا ڈالے۔ ساری ਲੰਕਾ تباہ ہو گئی صرف ਬਵਿਕਸ਼ਨ ਕਰਕੇ। ਰਾਮ ہار جائے سوال ਹੀ ਨਹੀਂ ਪੈਦਾ ਹੁੰਦਾ। ਸਾਰੇ ਰਾਜ਼ ਦੱਸ ਦਿੱਤੇ ਬਵਿਕਸ਼ਨ ਨੇ ਰਾਮ ਨੂੰ ਇੰਜ ਜਿੱਤ ਸਕਦਾ ਹੈ ਤੂੰ ਹੋ ਗਈ ਜਿੱਤ ਮੂਰਛ ਤੋ ਕੇ ਰਾਵਣ ਗਿਰਿਆ ਸੈਂਕੜੇ ਬਾਣ ਉਸ ਨੂੰ ਸਰੀਰ ਦੇ ਚ ਲੱਗੇ ਨੇ خون ਵਗ ਰਿਹਾ ਹੈ ਕਹਿੰਨ ਰਾਮ ਦੇ ਮੂੰਹੋਂ ਆਹ ਨਿਕਲ ਗਈ ਜੈਸੇ ਪਛਤਾਪ ਔਰ ਪਤਾ ਉਸਨੇ ਲਕਸ਼ਮਣ ਨੂੰ ਕੀ ਆਖਿਆ ਲਕਸ਼ਮਣ ਇੱਕ ਬਹੁਤ ਕੀਮਤੀ ਮਨੁੱਖ ਉਸ ਨੂੰ ਸੀ ਜ਼ਮੀਨ ਤੇ ਗਰਾ ਦਤਾ ਮੈਂ ਤੁਹਾਡੇ ਸਾਹਮਣੇ ਇਤਿਹਾਸ ਦੇ ਪੰਨੇ ਪਿਆ ਰਖ ਐ ਲਕਸ਼ਮਣ ਇੱਕ ਬਹੁਤ ਕੀਮਤੀ ਮਨੁੱਖ ਅਸੀਂ ਜ਼ਮੀਨ ਤੇ ਗਰਾ ਦਤਾ ਔਰ ਇਸ ਦੇ ਆਖਰੀ ਪ੍ਰਾਣ ਨਿਕਲਣ ਐ ਲਕਸ਼ਮਣ ਤੋਂ ਜਾ ਇਸ ਦੇ ਕੋਲ ਕੋਈ ਕੀਮਤੀ ਗਿਆਨ ਦੀ ਗੱਲ ਸਿੱਖ ਲੈ ਮੈਂ ਨਾ ਦਸਾਂ 15 ਸਾਲਾਂ ਚ ਦੇਖੇ ਨੇ ਸਿੱਖਾਂ ਨੇ ਪਤਾ ਨਹੀਂ ਕਿਤਨੇ ਗਿਰਾ ਦਿੱਤੇ ਮਨੁੱਖ ਜਿਨ੍ਹਾਂ ਕੋਲ ਦਿਲ ਦਿਮਾਗ ਸੀ ਜਿਨ੍ਹਾਂ ਕੋਲ ਸੋਖ ਸਖਤੀ ਸੀ ਕਿਸੇ ਤੇ ਇਲਜ਼ਾਮ ਲਾ ਕੇ ਗਿਰਾ ਦੋ ਕਿਸੇ ਨੂੰ ਗਿਰਾ ਦੋ ਗਿਰਾਣਾ ਤੇ ਆਸਾਨ ਹੈ ਇੱਕ ਦਰਖਤ ਨੂੰ ਪੈਦਾ ਕਰਨ ਦੇ ਚ ਫਲ ਫਲ ਤੱਕ ਅਪੜਾਣ ਦੇ ਚ 35-40 ਸਾਲ ਲੱਗ ਜਾਂਦੇ ਨੇ ਉਹਨੂੰ ਕੱਟਦਿਆਂ ਕਿੰਨੀ ਦੇਰ ਲੱਗਦੀ ਹੈ ਗੰਡੇਂ ਦੇਆਂ 6 ਮਾਂ ਤੁਣੇਂ ਦੇਆਂ 1 ਖਿਨਾ RAM ਕਹਿੰਦੇ ਨੇ ਐ ਲਕਸ਼ਮਣ ਇੱਕ ਬਹੁਤ ਕੀਮਤੀ ਮਨੁੱਖ ਜ਼ਮੀਨ ਤੇ ਗਿਰ ਗਿਆ ਹੈ ਔਰ ਇਹ ਵਾਕਈ ਹਾਕ ਦੇ ਚ ਹਾਕ ਹੋ ਜਾਏ ਇਸ ਤੋਂ ਪਹਿਲੇ ਇਹਦੇ ਇਹਦੇ ਤਨ ਦੇ ਜੋਕ ਚਾਨਣਾ ਜੋ ਪ੍ਰਕਾਸ਼ ਹੈ ਜੋ ਨੂਰ ਹੈ ਜਾ ਤੂੰ ਭੱਜ ਕੇ ਜਾ ਇਹਦੇ ਕੋਲ ਲੈ ਜਿਸ ਨਾਲ ਇਤਨਾ ਵੱਡਾ ਯੁੱਧ ਹੋਇਆ ਹੋਵੇ ਔਰ ਰਾਵਣ ਦੀ ਪਵਿੱਤਰਤਾ ਦੇ ਉਤੇ ਇੱਕ ਵੀ ੱੱਬਾ ਨਹੀਂ ਹੈ ਸੀਤਾ ਨੂੰ ਉਸਨੇ ਸਿਰਫ ਕੈਦ ਰੱਖਿਆ ਆਪਣੇ ਮਹਿਲਾਂ ਵਿੱਚ ਕੈਦ ਨਹੀਂ ਰੱਖਿਆ ਅਸ਼ੋਕ ਬਾਟਕਾ ਦੇ ਵਿੱਚ ਆਪਣੇ ਮਹਿਲਾਂ ਤੋਂ ਬਹੁਤ ਦੂਰ ਬਾਹਰ ਇਹ ਉਸਦੇ ਉੱਚੇ اخلاق ਦੀ ਨਿਸ਼ਾਨੀ ਹੈ ਇਸਦੇ ਬ੍ਰਾਹਮਣ ਹੋਣ ਦੀ ਨਿਸ਼ਾਨੀ ਚੁੱਕ ਕੇ ਕਿਉਂ ਲਿਆਇਆ ਉਹਨੇ ਐਲਾਨੀਆਂ ਕਿ ਅਸੀਂ ਤੇ ਮੇਰੀ ਭੈਣ ਦੀ ਨਕ ਨਹੀਂ ਕੱਟੀ ਵੇਰੀ ਨੱਕ ਕੱਟੀ ਗਈ ਹੈ ਤੇ ਮੈਂ ਹੁਣ ਰਾਮ ਦੀ ਨੱਕ ਕਟਾਂਗਾ ਕਿਸੇ ਦੀ ਪਤਨੀ ਚੁੱਕ ਕੇ ਲੈਣਾ ਅਗਲੇ ਦੀ ਨੱਕ ਕਟਣੀ ਹੋਰ ਕੀ ਐਸ ਤਰ੍ਹਾਂ ਦੀ ਗੱਲ ਉਹ ਲਾਲਾ ਦੌਲਤ ਰਾਏ ਕਹਿੰਦਾ ਹੈ ਇਸ ਬਹੁਤ ਵੱਡੀ ਜੰਗ ਭयंकर ਯੁੱਧ ਦਾ ਕਾਰਨ ਦੋ ਇਸਤਰੀਆਂ ਨੇ ਇੱਕ ਸਰੂਪ ਲਖਾ ਸੀਤਾ ਇਹਨਾਂ ਦੋਵਾਂ ਨੂੰ ਇੱਕ ਪਾਸੇ ਕਰਦੇ ਯੁੱਧ ਨਹੀਂ ਹੋਣਾ ਸੀ ਕਿ ਜੰਗ ਨਹੀਂ ਹੋਣਾ ਰਾਮ ਨੂੰ ਕੋਈ ਲੋੜ ਨਹੀਂ ਸੀ ਰਾਵਣ ਨਾਲ ਲੜਨ ਦੀ ਤੇ ਰਾਵਣ ਕੋਈ ਦੁਸ਼ਟ ਨਹੀਂ ਸੀ ਇਸ ਵਾਸਤੇ ਦੁਸ਼ਟ ਹੋ ਗਿਆ ਉਹ ਸੀਤਾ ਨੂੰ ਚੁੱਕ ਲੈ ਗਿਆ ਕੋਈ ਇਹ ਨਹੀਂ ਕਹਿੰਦਾ ਲਕਸ਼ਮਣ ਨੇ ਕੀ ਕੀਤਾ ਇੱਕ ਇਸਤਰੀ ਦੀ ਲੱਕ ਕੱਟੀ ਕਿਉਂ ਉਹ ਇਸ ਇਲਜ਼ਾਮ ਦੇ ਚ ਨਹੀਂ ਆਉਂਦਾ ਜਿਹੜਾ ਇਲਜ਼ਾਮ ਰਾਵਣ ਤੇ ਲਾਇਆ ਜਾ ਰਿਹਾ ਹੈ ਪਰ ਉਹ ਤੇ ਜਿੱਤ ਗਿਆ ਹੈ ਜਿੱਤਿਆ ਭਗਵਾਨ ਹੋ ਜਾਂਦਾ ਹਾਰਿਆ ਸ਼ੈਤਾਨ ਹੋ ਜਾਂਦਾ ਹੈ ਹੋਰ ਕੀ ਹੈ ਇਹ ਤੇ ਸਾਫ ਹੈ ਜਿੱਤਿਆ ਭਗਵਾਨ ਹੋ ਜਾਂਦਾ ਹੈ ਹਾਰਿਆ ਸ਼ੈਤਾਨ ਹੋ ਜਾਂਦਾ اور جتے ہوئے دے نال, کلم دے نال دھنی تلسی جیسے کلم دے دھنی دماغ دے دھنی, زبان دے دھنی دھنی زبان چل پہن ہارے ہوئے دے نال کوئی نہیں دا ہارے کو ہری نہ تو محرض کرا ہار گیا راون کون ساتھ دے کلم دے دھنی دماغ دے دھنی زبان دے دھنی سوچن والے دورشنک فلاسفر تک کبھی سب ہٹ گئے کسی نے اس دے حق کچھ نہیں لکھیا دوست ہے شیطان ہے ਪਰ ਸੋਚਣਾ ਚਾਹੀਦਾ ਹੈ ਇਸ ਨੇ ਕਿਉਂ ਕੀਤਾ ਇਸ ਦੀ ਭੈਣ ਦੀ ਵੀ ਤੇ ਨੱਕ ਕੱਟੀ ਹੈ ਤੋਂ ਨੱਕ ਕੱਟਣ ਵਾਲਾ ਕੌਣ ਹੈ ਅਗਰ ਸੀਤਾ ਨੂੰ ਚੁੱਕ ਕੇ ਲਿਆਣ ਵਾਲਾ ਸ਼ੈਤਾਨ ਹੈ ਤੋਂ ਨੱਕ ਕੱਟਣ ਵਾਲਾ ਕੌਣ ਹੈ ਔਰ ਉਹ ਵੀ ਕਿਸੇ ਇਸਤਰੀ ਦੀ ਅਬਲਾ ਦੀ ਔਰ ਉਹ ਵੀ ਕੋਈ ਬਹੁਤ ਵੱਡਾ ਕਸੂਰ ਨਹੀਂ ਕੋਈ ਕਸੂਰ ਨਹੀਂ ਉਸ ਜ਼ਮਾਨੇ ਦੀ ਪ੍ਰਫਾ ਸੀ ਉਸ ਜ਼ਮਾਨੇ ਦਾ ਰਿਵਾਜ ਸੀ ਸਵੈੰਬਰ ਦਾ ਉਹ ਤੇ ਵਰਮਾਲਾ ਪਹਿਨਣ ਲੱਗੀ ਉਹਦੀ ਨੱਕ ਕੱਟ ਲਈ ਇਹ ਤੇ ਬਹੁਤ ਵੱਡਾ ਦਰੋਹ ਹੈ ਇਹ ਤੇ ਬਹੁਤ ਵੱਡਾ ਜ਼ੁਲਮ ਹੈ ਪਰ ਨਹੀਂ ਆਖਾਂਗੇ ਜ਼ਾਲਮ ਕਿਉਂਕਿ ਜਿੱਤ ਗਏ ਨੇ ਜੋ ਜਿੱਤ ਜਾਏ ਉਹ ਭਗਵਾਨ ਹੋ ਜਾਂਦਾ ਹੈ ਜੋ ਹਾਰ ਜਾਏ ਉਹ ਸ਼ੈਤਾਨ ਹੋ ਜਾਂਦਾ ਹੈ ਇੱਕ ਸਹੀ ਹੈ ਜਿਹੜੇ ਗੁਣ ਰਾਮ ਦੇ ਚ ਨੇ ਉਤਨੇ ਗੁਣ ਰਾਵਣ ਦੇ ਚ ਵੀ ਨੇ ਧਾਰਮਕ ਹੈ ਰਾਮ ਧਾਰਮਕ ਹੈ ਰਾਵਣ ਵਿਸ਼ਿਸ਼ਟ ਕੋਲ ਪੜੇ ਨੇ ਰਾਮ ਪਾਠੀ ਨੇ ਅੱਛੇ ਨਾਮ ਜਪਣ ਵਾਲੇ ਨੇ ਰਸਕ ਨੇ ईश्वर ਨੂੰ ਮੰਨਣ ਵਾਲੇ ਨੇ ਪਰ ਇਹ ਵੀ ਨਾਸਤਿਕ ਨਹੀਂ ਹੈ ਸ਼ਿਵਜੀ ਦਾ ਉਪਾਸ਼ਕ ਹੈ ਚਾਰੇ ਵੇਦ ਉਸ ਨੂੰ ਜ਼ਬਾਨੀ ਕੰਟਨੇ ਧਾਰਮਿਕ ਤੌਰ ਤੇ ਦੋਹਾਂ ਦਾ ਕੋਈ મતਭੇਦ ਵੀ ਨਹੀਂ ਕਰੇ ਲੋ ਝਗੜਾ ਹੈ ਇਹ ਵੀ ਮੈਂ ਅਰਜ਼ ਕਰਦੇ ਹਾਂ ਦੋ ਇਸਤਰੀਆਂ ਦੇ ਇੱਕ ਪਾਸੇ ਕਰਦੇ ਹੋਏ جنگ ਨਹੀਂ ਹੋਣੀ ਸੀ ਲਾਲਾ ਦੌਲਤ ਰਾਏ ਨੇ ਐਸਾ ਹੀ ਲਿਖਿਆ ਤਾਂ ਖੈਰ ਮੁਖਤਸਰ ਮੈਂ ਅਰਜ਼ ਕਰਾਂ RAM ਕਹਿੰਦੇ ਨੇ ਅਹ ਲਕਸ਼ਮਣ ਬੜਾ ਕੀਮਤੀ ਮਨੁੱਖ ਜਾ ਰਿਹਾ ਹੈ ਗਿਰ ਗਿਆ ਅਸੀਂ ਜਿਸ ਇਨਸਾਨ ਨੂੰ ਜ਼ਮੀਨ ਤੇ ਗिराया ਹੈ ਇਹ ਮਾਮੂਲੀ ਪੱਦਰਦਾ ਨਹੀਂ ਹੈ ਬਹੁਤ ਮਹਾਨ ਇਨਸਾਨ ਹੈ ਜਾਸ ਦੇ ਪ੍ਰਾਣ ਨਿਕਲਣ ਇਸ ਤੋਂ ਪਹਿਲੇ ਇਸ ਦੀ ਕੁਝ ਮਹਾਨਤਾ ਆਪਣੀ ਝੋਲੀ ਚ ਪਾ ਲਏ ਤੂੰ ਭੱਜ ਕੇ ਜਾ ਲਕਸ਼ਮਣ ਗਿਆ ਰਾਮ ਜਿੱਥੇ ਨਿਰਮਾਣਤਾ ਦੀ ਮੂਰਤੀ ਸਨ ਫਲੇਮ ਸਨ ਉਥੇ ਲਕਸ਼ਮਣ ਦੀ ਤਬੀਅਤ ਬਿਲਕੁਲ ਇਸ ਤੋਂ ਉਲਟ ਸੀ ਬਿਲਕੁਲ ਰਾਮ ਤੋਂ ਉਲਟ ਉਹ ਜਿੱਥੇ ਸ਼ਾਂਤਮਈ ਸ਼ਣੇ ਬਿਲਕੁਲ ਕਰੋਦੀ ਸਵਾਦ ਉਹ ਜਿੱਥੇ ਦੂਰ ਦ੍ਰਿਸ਼ ਸਨ ਇਤਨੀ ਗੱਲ ਲਕਸ਼ਮਣ ਦੇ ਚ ਨਹੀਂ ਸੀ ਇਹ ਵੀ ਮਹਿਰਜ਼ ਕਰਦੇ ਆ ਸਿਰ ਦੇ ਭਾਰ ਖੜੇ ਹੋ ਗਏ ਤੇ ਕਹਿਣ ਲੱਗੇ ਬ੍ਰਾਹਮਣ ਦੇਵਤਾ ਸੁਣਿਆ ਤੁਹਾਡੇ ਕੋਲ ਬੜਾ ਗਿਆਨ ਹੈ ਬੜੀ ਸਮਝ ਆਇਆ ਕੋਈ ਕੀਮਤੀ ਗੱਲ ਸਾਡੀ ਝੋਲੀ ਚ ਵੀ ਪਾਓ ਜੋ ਸਾਡੀ ਜ਼ਿੰਦਗੀ ਚ ਕੰਮ ਆਵੇ ਅੱਖਾਂ ਖੋਲੀਆਂ ਨੇ ਇਸ ਤੜਪ ਦੇ ਰਾਮਣ ਨੇ ਔਰ ਇਹ ਜਿਵੇਂ ਮੁਸਕਰਾਇਆ ਹੈ ਜਿਵੇਂ ਕਿਸੇ ਬੱਚੇ ਤੇ ਕਿਸੇ ਨਾਦਾਨ ਦੇ ਅੱਖਾਂ ਮੀਟ ਲਈਆਂ ਤੜਪ ਰਿਹਾ ਸੀ ਵਿਚਾਰਾ ਪ੍ਰਾਣ ਨਿਕਲ ਰਹੇ ਸਨ ਨਹੀਂ ਕੁਝ ਬੋਲੇ लक्ष्मण ਵਾਪਸ ਆ ਗਿਆ ਕਹਿੰਦਾ ਭਗਵਨ ਉਹ ਤੇ ਬੋਲਦਾ ਹੀ ਨਹੀਂ ਤੇ ਜਦ ਬੋਲਦਾ ਹੀ ਨਹੀਂ ਉਹਦੇ ਕੋਲ ਕੀ ਗਿਆਨ ਲਈਏ RAM ਕਹਿੰਦਾ ਨ ਪੁਰਖਾ ਤੇਰੇ ਕੋਲ ਉਹ ਵਸਪ ਨਹੀਂ ਹੈ ਗਿਆਨ ਲੈਣ ਦਾ ਜਿਸ ਦੇ ਕੋਲ ਗਿਆਨ ਲਈਦਾ ਹੈ ਉਹਦੇ ਸਿਰ ਦੇ ਭਾਰ ਨਹੀਂ ਖੜੇ ਹੋਈਦਾ ਜਾ ਉਸ ਦੇ ਕਦਮਾਂ ਦੇ ਵਿੱਚ ਖੜਾ ਹੋ ਤੇ ਹੱਥ ਜੋੜ ਕੇ ਗਿਆਨ ਦੀ ਮੰਗ ਕਰ ਉਹ ਜਿਸ ਦੇ ਕਦਮਾਂ ਦੇ ਵਿੱਚ ਰਾਮ ਆਪਣੇ ਭਰਾ ਨੂੰ ਖੜਾ ਕਰਨਾ ਚਾਹੁੰਦੇ ਨੇ ਯਕੀਨ ਜਾਣੋ ਮਨੁੱਖ ਕੋਈ ਮਾਮੂਲੀ ਪੱਦਰਦਾ ਨਹੀਂ ਹੋ ਸਕਦਾ ਬੜਾ ਕੀਮਤੀ ਮਨੁੱਖ ਵਕਤ ਦਾ ਕੀਮਤੀ ਇਨਸਾਨ ਹੈ ਕਦਮਾਂ ਦੇ ਵਿੱਚ ਖੜਾ ਹੋਇਆ ਲਕਸ਼ਮਣ ਔਰ ਕਹਿੰਦਾ ਹੱਥ ਜੋੜ ਕੇ اے ਬ੍ਰਾਹਮਣ ਦੇਵਤਾ ਜੋ ਜ਼ਿੰਦਗੀ ਦਾ ਕੀਮਤੀ ਅਨੁਭਵ ਹੈ ਇਸ ਆਖਰੀ ਸਮੇਂ ਸੜੀ ਝੌਲੀ ਚ ਪਾਓ ਰਾਮਣ ਦੇ ਨੇਤਰ ਖੁੱਲੇ ਨੇ ਬਹੁ ਜਿਆ ਇਹ ਲਕਸ਼ਮਣ ਹੁਣ ਤੈਨੂੰ ਲੈਣ ਦੀ ਢੰਗ ਆਇਆ ਹੁਣ ਤੈਨੂੰ ਪ੍ਰਾਪਤ ਕਰਨ ਦਾ ਢੰਗ ਆਇਆ ਸੁਣ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਕੱਲ ਕਦੇ ਹੀ ਨਹੀਂ ਆਉਂਦਾ ਜੋ ਜ਼ਰੂਰੀ ਕੰਮ ਹੋਵੇ ਉਸ ਨੂੰ ਹਮੇਸ਼ਾ ਹੀ ਅੱਜ ਕਰ ਲੈਣਾ ਚਾਹੀਦਾ ਹੈ ਮਲਤਵੀ ਨਹੀਂ ਕਰਨਾ ਚਾਹੀਦਾ ਕਲ ਦੇ ਨਹੀਂ ਸੁਭਣਾ ਚਾਹੀਦਾ ਪੋਸ਼ ਬੋਨ ਨਹੀਂ ਕਰਨਾ ਚਾਹੀਦਾ ਮਨੁੱਖ ਅਕਸਰ ਜਤ ਚੰਗਿਆਈਆਂ ਨੂੰ ਕਲ ਤੇ ਛੁੱਟ ਦਿੰਦਾ ਹੈ ਉਹਦੀ ਜ਼ਿੰਦਗੀ ਚ ਕਦੀ ਚੰਗਿਆਈ ਫਲੀ ਬਹੁਤ ਵੀ ਨਹੀਂ ਹੋ ਸਕਦੀ ਨੇਕੀਆਂ ਫਲੀ ਬਹੁਤ ਵੀ ਨਹੀਂ ਹੋ ਸਕਦੀਆਂ ਇਤਨਾ ਕੀਮਤੀ ਗਿਆਨ ਇਹ ਮਰਦਿਆਂ ਆ ਵੀ ਦੇ ਰਿਹਾ ਹੈ ਰਾਵਣ ਹਿੰਦੁਸਤਾਨੀਆਂ ਦੇ ਅਚੇਤਨ ਮਨ ਦੇ ਚ ਇਹ ਅਹਿਸਾਸ ਹੈ ਜਦ ਵੀ ਸਾਲ ਦੇ ਸਾਲ 라ਵਣ ਨੂੰ ਜਲਾਉਂਦੇ ਨੇ ਨਾ ਉਸ ਤੋਂ ਪਹਿਲੇ ਉਹ ਜਿਹੜਾ ਸਰੂਪ ਬਣਾ ਕੇ ਲਿਆਉਂਦੇ ਨੇ ਨਾ RAM ਤੇ Lakshman ਦਾ ਉਹ 라ਵਣ ਦੀ ਪ੍ਰਕਰਮਾ ਕਰਦੇ ਹੈ ਸ਼ਾਇਦ ਤੁਹਾਡੇ ਵਿੱਚ ਕਿਸੇ ਨੇ ਦੇਖਿਆ ਹੋਵੇ ਪਹਿਲੇ ਪ੍ਰਕਰਮਾ ਕਰਦੇ ਨੇ ਸਜਦਾ ਕਰਦੇ ਨੇ ਔਰ ਸਰਾਂਦ ਦੇ ਨਵੀਂ Hindu ਲੋਕ ਮੱਥਾ ਟੇਕਦੇ ਨੇ ਭਾਈ ਹੱਥ ਦੋ ਕੇ ਇੱਕ ਪਾਸੇ ਤੇ ਇਸ ਦਾ ਪੁਤਲਾ ਜਲਾਣਾ ਹੈ ਇਹਦੀ ਬੇਇੱਜ਼ਤੀ ਕਰਨੀ ਹੈ ਫਿਰ ਮੱਥਾ ਟੇਕਣ ਦਾ ਕੀ ਮਤਲਬ ਕਿਉਂ ਮੱਥਾ ਟੇਕਦੇ ਸਰਾਂਦਨ ਪ੍ਰਕਰਮਾ ਪੇ ਕਰਦੇ ਹੋ ਸਰਾਂਦਨ ਮੱਥਾ ਪੇ ਟੇਕਦੇ ਹੋ ਅਚੇਤਨ ਮਨ ਦੇ ਚ ਇਹ ਖਿਆਲ ਹੈ ਕਿ ਬੰਦਾ ਤੇ ਭਗਵਾਨ ਦੀ ਤਰ੍ਹਾਂ ਸੀ ਸਤ ਸਿੰਘ ਮਸਕੀਨ ਜੀ ਦਾ ਇਹ ਕਹਿਣਾ ਸੀਗਾ ਕਿ ਰਾਵਣ ਦੇ ਨਾਲ ਸਭ ਤੋਂ ਜ਼ਿਆਦਾ ਜ਼ਿਆਤੀ ਜੜੀ ਹੈ ਉਹ Hindu ਵਿਦਵਾਨਾਂ ਨੇ ਕੀਤੀ ਹੈ ਕਿਉਂਕਿ ਉਹਨਾਂ ਨੇ ਰਾਵਣ ਦਾ ਇਤਿਹਾਸ ਹੈ ਉਹ ਸਹੀ ਨਹੀਂ ਦੱਸਿਆ ਦੁਨੀਆ ਦੇ ਵਿੱਚ ਕੋਈ ਵੀ ਇਨਸਾਨ ਐਸਾ ਨਹੀਂ ਜਿਹਦੇ ਵਿੱਚ ਖੂਬੀਆਂ ਹੀ ਖੂਬੀਆਂ ਹੋਣ ਜਾਂ ਖਾਮੀਆਂ ਹੀ ਖਾਮੀਆਂ ਹੋਣ ਹਰ ਮਨੁੱਖ ਦੇ ਵਿੱਚ ਜੇ ਕੁਝ ਖੂਬੀਆਂ ਹਨ ਤੇ ਖਾਮੀਆਂ ਵੀ ਹਨ ਤੇ ਜੇ ਕੁਝ ਖਾਮੀਆਂ ਹਨ ਤੇ ਖੂਬੀਆਂ ਵੀ ਹਨ ਦੋਨੇ ਚੀਜ਼ਾਂ ਬਰਾਬਰ ਦੀਆਂ ਹਨ ਬਸ ਇਹ ਹੈ ਕਿ ਕੁਝ ਲੋਕਾਂ ਦੇ ਵਿੱਚ ਐਕਸਟਰਾ ਚੀਜ਼ਾਂ ਹੁੰਦੀਆਂ ਜਿਹੜੀਆਂ ਕਿ ਨਮਾਇਆ ਹੋ ਜਾਂਦੀਆਂ ਔਰ ਕੁਝ ਨੂੰ ਕੱਢਣੀਆਂ ਪੈਂਦੀਆਂ ਹੈਗੀਆਂ ਜਦ ਕਿ 라ਵਣ ਤੇ ਲਕਸ਼ਮਣ ਦੇ ਇਤਿਹਾਸ ਦੇ ਵਿੱਚ 라ਵਣ ਨੂੰ ਸਰਾਸਰ ਦੁਸ਼ਤ ਬਣਾ ਕੇ ਦੱਸਿਆ ਗਿਆ ਕਿ ਬਹੁਤ ਦੁਸ਼ਟ ਇਨਸਾਨ ਸੀਗਾ ਜਦ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਉਹਦੇ ਵਿੱਚ ਵੀ ਖੂਬੀਆਂ ਹੈਗੀਆਂ ਸੀਗੀਆਂ ਲੇਕਿਨ ਚੁੱਕੇ ਪਹਿਲ ਲਕਸ਼ਮਣ ਨੇ ਕੀਤੀ ਇਹ ਦੇਖੋ ਇੱਕ ਫਿੱਤਰਤੀ ਗੱਲ ਹੈਗੀ ਹੈ ਕਿਸੇ ਦੀ ਭੈਣ ਦਾ ਕੋਈ ਨੱਕ ਕੱਟ ਦੇ ਤੇ ਕੋਈ ਬਰਦਾਸ਼ਤ ਕਰੇਗਾ ਕੋਈ ਆਮ ਇਨਸਾਨਾਂ ਦੇ ਵਿੱਚੋਂ ਵੀ ਅਗਰ ਤੁਸੀਂ ਦੇਖੋ ਨਾ ਕੋਈ ਬਰਦਾਸ਼ਤ ਨਹੀਂ ਕਰੇਗਾ اپنی ماں ਪੈਣ ਦੀ ਕੋਈ ਗੱਲ ਕੋਈ ਕਰੇ ਉੱਠ ਕੇ ਜਾਂ ਕੋਈ ਉਹਨਾਂ ਦੇ ਨਾਲ ਕੋਈ ਅਸੀ ਹਰਕਤ ਕਰੇ ਜਿਹੜੀ ਪੂਰੀ ਜ਼ਿੰਦਗੀ ਲਈ ਉਹਨਾਂ ਦੇ ਉੱਤੇ ਇੱਕ ਨਿਸ਼ਾਨ ਬਣ ਕੇ ਰਹਿ ਜਾਵੇ ਇੱਕ ਸਵਾਲੀਆ ਨਿਸ਼ਾਨ ਛਾੜੀ ਜਾਵੇ ਉਸ ਅਮਲ ਦੇ ਬਾਰੇ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ ਪਰ ਲਕਸ਼ਮਨ ਨੇ ਵੀ ਉਸ 라ਵਣ ਦੀ ਭੈਣ ਦਾ ਨੱਕ ਕੱਟ ਕੇ ਬਿਲਕੁਲ ਉਹੀ ਕੰਮ ਕੀਤਾ ਕਿ ਸ਼ਾਦੀ ਨਾ ਕਰਨਾ ਇੱਕ علیحدہ ਚੀਜ਼ ਹੈ ਲੇਕਿਨ ਨੱਕ ਕੱਟ ਕੇ ਉਹਨੂੰ ساری ਉਮਰ ਲਈ ਉਹਨੇ ਉਸ ਮਾਜੂਰੀ ਦੇ ਨਾਲ ਜੀਣ ਲਈ ਛੱਡ ਦਿੱਤਾ ਮਾਜੂਰੀ ਇੱਕ ਬਣਾਤੀ ਨਾ ਤੁਹਾਨੂੰ ਰੱਬ ਨੇ ਅੰਗ ਦਿੱਤੇ ਆ ਕਿੰਨੇ ਖੂਬਸੂਰਤ ਹੈ ਇਹ ਸਾਰੇ ਅੰਗ ਮੌਜੂਦ ਹੈ ਤੇ ਖੂਬਸੂਰਤੀ ਹੈ ਚਿਹਰੇ ਦੀ ਖੂਬਸੂਰਤੀ ਹੈ ਅਗਰ ਇਹਦੇ ਵਿੱਚੋਂ ਤੁਹਾਡੇ ਲਿਪਸ ਕੱਟ ਦਿੱਤੇ ਜਾਣ ਤੁਹਾਡੀਆਂ ਅੱਖਾਂ ਕੱਢ ਦਿੱਤੀਆਂ ਜਾਣੀਆਂ ਤੁਹਾਡੀ ਨੱਕ ਕੱਟ ਦਿੱਤਾ ਜਾਵੇ ਜਿਹੜੇ ਕਿ ਪ੍ਰੋਮਿਨੈਂਟ ਅਜ਼ਾ ਹੈਗੀ ਹੈ ਤੇ ਸੋਚੋ ਤੁਹਾਡੀ ਕੀ ਖੂਬਸੂਰਤੀ ਬਰਕਰਾਰ ਰਹੇਗੀ ਨਹੀਂ ਰਹਿ ਸਕਦੀ ਔਰ ਜਿਹੜਾ ਦੇਖੇਗਾ ਉਹ ਪਹਿਲੇ ਪੁੱਛੇਗਾ ਕਿ ਵਜ੍ਹਾ ਕੀ ਬਣੀ ਤੇ ਇਸੇ ਗੱਲ ਨੇ 라ਵਣ ਨੂੰ ਟੈਸ਼ ਦਵਾਇਆ 라ਵਣ ਕੋਈ ਆਮ ਤੇ ਨਹੀਂ ਸੀਗਾ ਉਹ ਵੀ ਰਾਜਾ ਸੀਗਾ ਔਰ ਉਸ ਟਾਈਮ ਪੂਰੇ ਜਜ਼ੋਰਾ ਚ ਸੀਗਾ ਤੇ ਉਹਨੇ ਫਿਰ ਉਹਦਾ ਬਦਲਾ ਲੈਣ ਲੇ ਉਹਨਾਂ ਦੀ ਔਰਤ ਨੂੰ ਚੁੱਕ ਕੇ ਆਂਦਾ ਲੇਕਿਨ ਮੈਂ ਸਮਝਨੀ ਆ 라ਵਣ ਨੇ ਫਿਰ ਵੀ ਉਸ ਤਰ੍ਹਾਂ ਦੀ ਬਤਮੀਜ਼ੀ ਦਾ ਅਨਸਰ ਨਹੀਂ ਦਿਖਾਇਆ ਉਹਨੇ ਸਿਰਫ ਚੁੱਕ ਕੇ ਆਂਦਾ ਉਹਦਾ ਕੋਈ ਅੰਗ ਪੈਰ ਨਹੀਂ ਕਟਿਆ ਕੋਈ ਨੁਕਸਾਨ ਨਹੀਂ ਪਹੁੰਚਾਇਆ ਉਹਨੂੰ ਜੰਗ ਉਹ ਜਿੱਤਿਆ ਜੰਗ ਉਹਨੇ ਕੀਤੀ ਜੰਗ ਉਹ ਹਾਰ ਗਿਆ ਹਾਰ ਜਿੱਤ ਹਰ ਚੀਜ਼ ਹੈ ਲੇਕਿਨ ਇਹ ਜ਼ਰੂਰੀ ਨਹੀਂ ਕਿ ਜਿਹੜਾ ਹਾਰਦਾ ਹੈ ਉਹ ਹਮੇਸ਼ਾ ਗਲਤ ਹੀ ਹੁੰਦਾ ਹੈ ਜਾਂ ਉਹ ਖਰਾਬ ਇਨਸਾਨ ਹੁੰਦਾ ਹੈ ਬਾਅਦ ਦਫਾ ਜਿਹੜਾ ਚੰਗਾ ਬੰਦਾ ਹੁੰਦਾ ਜਾਂ ਗੁਣਾਂ ਦਾ ਮਾਲਕ ਉਹ ਵੀ ਹਾਰ ਜਾਂਦਾ ਹੈ। ਇਹ ਤੇ ਕਿਸਮਤ ਦੇ ਲੇਖ ਹੈ। ਉਸ ਦੀ ਹਾਰ ਨੂੰ ਉਹਲੇ ਦੁਸ਼ਟ ਬਣ ਗਈ। ਰਾਵਣ ਦੀ ਹਾਰ ਉਹਦੇ ਲਈ ਦੁਸ਼ਟ ਬਣ ਗਈ। ਔਰ ਉਸ ਹਾਰ ਨੇ ਉਹਨੂੰ ਦੁਸ਼ਟ ਬਣਾਤਾ। ਸਿੱਖਾਂ ਜਿਹੜੇ ਹਿੰਦੂ ਵੀਰ ਹੈ ਉਹ ਸ਼ਾਇਦ ਇਸ ਗੱਲ ਤੋਂ ਸਹਿਮਤ ਨਾ ਹੋਣ। ਕਿ ਇਸ ਤਰ੍ਹਾਂ ਦਾ ਇਤਿਹਾਸ ਨਹੀਂ ਹੈਗਾ ਜੋ ਤੁਸੀਂ ਬਿਆਨ ਕਰਨ ਦਿਓ ਲੇਕਿਨ ਸੰਤ ਸਿੰਘ ਮਸਕੀਨ ਜੀ ਨੇ ਸਾਨੂੰ ਇਹ ਇਤਿਹਾਸ ਗੁਰੂ ਅਰਜਨ ਦੇਵ ਜੀ ਤੇ ਗੁਰੂ ਗ੍ਰੰਥ ਸਾਹਿਬ ਚ ਜਿਹੜਾ ਬਿਆਨ ਕੀਤਾ ਗਿਆ ਉਸ ਦੇ ਮੁਤਾਬਕ ਇਹ ਸਾਰੀ ਕਥਾ ਦੱਸੀ ਸੀਗੀ ਬਹੁਤ ਵਧੀਆ ਕਥਾ ਸੀਗੀ ਖਿਆਲ ਸੀਗਾ ਕਿ ਰਾਵਣ ਜਿਹੜਾ ਵਾ ਇੱਕ ਡੁਸ਼ਟ ਇਨਸਾਨ ਸੀ ਲੇਕਿਨ ਸੰਤ ਸਿੰਘ ਪਰ ਸੰਤ ਸਿੰਘ ਮਸਕੀਨ ਜੀ ਦੀ ਕਥਾ ਸੁਣਨੇ ਤੋਂ ਬਾਅਦ ਮੇਰਾ ਨਜ਼ਰੀਆ ਚੇਂਜ ਹੋ ਗਿਆ کہ یہ ایک فطرتی عمل سے جڑا انہیں کیا تاڑا اس بارے کی خیال ہے گا وے? کومنٹ کر کے لاسٹ میں دسو رکھیو اپنا ٹیر سارا خیال ملانگے اگلی ویڈیو نال اللہ حافظ